ਗਲਤੀ ਕਰਦੇ ਆ ਜੀ, ਸਾਡੇ ਤੋਂ ਗਲਤੀ ਹੋ ਗਈ ਜੀ, ਅੱਗੇ ਤੋਂ ਰਾਏਕੋਟ 'ਚ ਨਹੀਂ ਚੋਰੀ ਕਰਨ ਵੜਦੇ ਜੀ।
ਹੋਰ ਕਿਤੇ ਕਰੋਗੇ?
ਨਹੀਂ ਜੀ, ਕਿਤੇ ਵੀ ਨਹੀਂ ਕਰਦੇ। ਸਾਡੇ ਨਾਲ ਜਿਹੜੀ ਬੁਰੀ ਹਾਲਤ ਇੱਥੇ ਹੋ ਗਈ, ਕਿਤੇ ਨਹੀਂ ਹੋਈ ਤੀ ਜੀ, ਪਹਿਲੀ ਵਾਰ ਪਰ-
ਕਿੰਨੇ ਚਿਰ ਤੋਂ ਇਹ ਕੰਮ ਕਰਦੇ ਹੋ?
ਜੀ ਅਸੀਂ ਹੁਣੇ ਇੱਕ ਲੱਗੇ ਸੀ, ਦੋ ਮਹੀਨਾ ਕੁ ਹੋਇਆ ਜੀ, ਜੇਲ੍ਹ 'ਚ ਸੀ ਪਹਿਲਾਂ ਤਾਂ।
ਕਿੰਨੇ ਕੁ ਚੋਰੀ ਕਰ ਲਈ ਤੁਸੀਂ?
ਅਸੀਂ ਨੇ ਹੁਣ ਤਿੰਨ ਚਾਰ ਪੰਜ ਦਸ ਚੋਰੀਆਂ ਕਰ ਚੁੱਕੇ ਜੀ।
ਪੰਜ ਦਸ?
ਹਾਂ ਜੀ।
ਤੇ ਫਿਰ ਇਹ ਕਹਾਂ ਕਿੱਥੇ ਲੈ ਕੇ ਜਾਂਦੇ?
ਗਾਹਾਂ ਜੀ ਅਸੀਂ ਰਾਏ ਕੋ ਉਹ ਕੀ ਕਹਿੰਦੇ ਨੇ ਆਪਣਾ ਸੰਗਰੂਰ ਕੋਲੇ ਮੁੰਡਾ ਲੈ ਕੇ ਜਾਂਦਾ ਸੀ ਆਪਣੇ ਤੋਂ ਜੀ ਗੱਡੀ ਫੜ ਕੇ, ਰਵੀ ਰਵੀ ਮੁੰਡਾ ਜੀ, ਲੌਂਗੋਵਾਲ ਦਾ ਮੁੰਡਾ ਜੀ। ਲੌਂਗੋਵਾਲ ਪਹਿਲਾਂ ਉਹਦੀ ਦੁਕਾਨ ਹੁੰਦੀ ਸੀ, ਬੜਬਰ ਉਹਦਾ ਪਿੰਡ ਆ ਜੀ।
ਚੋਰੀ ਕੀਤਾ ਸਮਾਨ ਕਿੱਥੇ ਵੇਚਦੇ ਹੋ ਤੁਸੀਂ?
ਅਸੀਂ ਰਵੀ ਨੂੰ ਲੌਂ- ਅਹ ਆਪਣਾ ਉਹ ਪਿੰਡ ਆ ਜੀ ਉਹਦਾ, ਕੀ ਕਹਿੰਦੇ ਨੇ, ਬੜਬਰ ਉਹਦਾ ਪਿੰਡ ਆ ਜੀ, ਉਹ ਲੈਂਦਾ ਸੀ ਸਾਡੇ ਤੋਂ ਗੱਡੀਆਂ।
ਅੱਛਾ, ਹੁਣ ਮਤਲਬ ਜੋ ਰਾਏ- ਰਾਏਕੋਟ ਪੁਲਿਸ ਦੇ ਧੱਕੇ ਚੜੇ ਹੋ, ਹੁਣ ਕੀ ਤੌਬਾ ਕਰਦੇ ਹੋ?
ਹਾਂਜੀ, ਤੋਬਾ ਕਰਦੇ ਹਾਂ, ਇਹ ਤੋਂ ਬਾਅਦ ਨਹੀਂ ਅਸੀਂ ਕੱਲ ਫੜਦੇ ਹਾਂ ਜੀ, ਸਾਡੀ ਗਲਤੀ ਹੋ ਗਈ ਜੀ, ਅੱਗੇ ਤੋਂ ਨਹੀਂ ਹੁੰਦੀ ਜੀ ਇਹ ਗਲਤੀਆਂ ਜੀ।
ਇੱਕ ਗੱਡੀ ਦੇ ਕਿੰਨੇ ਪੈਸੇ ਮਿਲਦੇ ਸੀ?
ਸਾਨੂੰ ਛੇ ਸੱਤ ਹਜ਼ਾਰ ਦਿੰਦਾ ਸੀ ਗੱਡੀ ਦੇ ਸਾਡਾ।
ਮੋਟਰਸਾਈਕਲ ਦੇ?
ਮੋਟਰਸਾਈਕਲ ਦੇ ਹਜ਼ਾਰ, ਦੋ ਹਜ਼ਾਰ, ਤਿੰਨ ਹਜ਼ਾਰ ਦੇ ਦਿੰਦਾ ਸੀ ਵੱਧ ਤੋਂ ਵੱਧ।
ਕੀ ਕਰਦੇ ਰੁਪਈਆਂ ਦਾ?
ਅਸੀਂ ਚਿੱਟਾ ਲਾਉਂਦੇ ਸੀ ਜੀ, ਨਸ਼ਾ ਕਰਦੇ ਸੀ।
ਅੱਛਾ, ਨਸ਼ੇ ਦੀ ਪੂਰਤੀ ਨਹੀਂ ਕਰਦੇ ਸਾਰਾ ਕੁਛ?
ਨਸ਼ੇ ਦੀ ਦੀ ਕਰਦੇ ਸਰ।
ਕੱਲੀਆਂ ਮੋਟਰਸਾਈਕਲ ਗੱਡੀਆਂ ਹੀ ਚੋਰੀ ਕਰਦੇ ਹੋ, ਕੁਛ ਹੋਰ ਵੀ ਕਰਦੇ ਹੋ?
ਹਾਂਜੀ, ਮੋਟਰਸਾਈਕਲ ਤੇ ਗੱਡੀ ਜੀ।
ਚਿੱਟਾ ਰਾਏਕੋਟੋਂ ਮਿਲਦਾ ਸੀ ਕਿ ਉੱਥੇ ਹੀ ਮਿਲਦਾ ਸੀ?
ਧੂਰੀ ਤੋਂ ਲੈਂਦੇ ਸੀ ਚਿੱਟਾ ਜੀ।
ਚਲੋ। ਕੀ ਮਾਮਲਾ ਹੈ, ਕਿਹੜੇ ਮਾਮਲੇ ਤੇ ਮਤਲਬ ਗ੍ਰਿਫਤਾਰ ਕੀਤੇ ਗਏ?
ਅ, ਮਾਨਯੋਗ doctor Ankur Gupta I P S S S P Ludhiana ਦਿਹਾਤੀ ਜੀ ਵੱਲੋਂ ਮਾੜੇ ਅਨਸਰਾਂ ਨੂੰ ਗ੍ਰਿਫਤਾਰ ਕਰਨ ਲਈ ਇੱਕ ਵਿਸ਼ੇਸ਼ ਮੁਹਿੰਮ ਚਲਾਈ ਗਈ ਸੀ, ਜਿਸ ਦੌਰਾਨ ਥਾਣਾ ਸਿਟੀ ਰਾਏਕੋਟ ਦੀ ਪੁਲਿਸ ਨੇ ਦੋ ਵਿਅਕਤੀਆਂ ਨੂੰ ਸਮੇਤ ਜੈਨਕਾਰ ਅ, ਗ੍ਰਿਫਤਾਰ ਕੀਤਾ, ਇਹ ਜੈਨ ਕਾਰ ਇਹਨਾਂ ਵਿਅਕਤੀਆਂ ਵੱਲੋਂ ਵੀਹ ਚਾਰ ਵੀਹ ਸੌ ਪੱਚੀ ਨੂੰ ਬੱਸ ਸਟੈਂਡ ਰਾਏਕੋਟ ਦੇ ਨਜ਼ਦੀਕ ਤੋਂ ਚੋਰੀ ਕੀਤਾ ਸੀ, ਜਿਸ ਦੇ ਖਿਲਾਫ ਮੁਕੱਦਮਾ ਨੰਬਰ ਬੱਤੀ ਅਧੀਨ ਧਾਰਾ ਤਿੰਨ ਸੌ ਤਿੰਨ ਦੋ ਸਬ ਸੈਕਸ਼ਨ ਤਿੰਨ ਪੰਜ ਦੇ ਤਹਿਤ ਮੁਕੱਦਮਾ ਦਰਜ ਕਰਕੇ ਜੇਰੇ ਤਫਤੀਸ਼ ਇਨਵੈਸਟੀਗੇਸ਼ਨ ਇਹਨਾਂ ਕੋਲੋਂ ਦੋ ਕਾਰਾਂ ਤੇ ਦੋ ਮੋਟਰਸਾਈਕਲ ਬਰਾਮਦ ਕੀਤੇ ਨੇ।
ਇਹਨਾਂ ਦੇ ਕੋਈ ਪਹਿਲਾਂ ਵੀ ਪਰਚੇ ਦਰਜ ਨੇ?
ਇਹਨਾਂ ਤੇ ਦੋਨਾਂ ਵਿਅਕਤੀਆਂ ਤੇ ਜੀ ਇੱਕ ਤੇ ਛੇ ਮੁਕੱਦਮੇ, ਇੱਕ ਤੇ ਸੱਤ ਮੁਕੱਦਮੇ ਪਹਿਲਾਂ ਹੀ ਚੋਰੀ ਦੇ ਦਰਜ ਨੇ।
ਕੀ ਇਹਨਾਂ ਦੀ ਪਹਿਚਾਣ ਕੀ ਹੈ?
ਇੱਕ ਦਾ ਨਾਂ ਗੁਰਦਰਸ਼ਨ ਹੈ ਜੀ, ਦੂਸਰਾ ਬਿਕਰਮਜੀਤ ਹੈ ਬਿਕਰਮਜੀਤ ਹੈ ਜੀ। ਇਹ ਦੋਨੋਂ ਧੂਰੀ ਦੇ ਰਹਿਣ ਵਾਲੇ ਨੇ। ਧੂਰੀ ਤੋਂ ਇਹ ਵੱਖ-ਵੱਖ ਥਾਵਾਂ ਤੇ ਜਾ ਕੇ, ਜਿਸ ਤਰ੍ਹਾਂ ਲੁਧਿਆਣੇ ਤੋਂ, ਰਾਏਕੋਟ ਤੋਂ, ਜਗਰਾਉਂ ਤੋਂ ਇੱਕ ਕਾਰ ਇਹਨਾਂ ਚੋਰੀ ਕੀਤੀ ਹੈ, ਜਿਹੜੀ ਅਸੀਂ ਬਰਾਮਦ ਕੀਤੀ ਹੈ। ਮਰੂਤੀ ਕਾਰ ਜਗਰਾਉਂ ਤੋਂ ਚੋਰੀ ਕੀਤੀ ਸੀਗੀ, ਇਹ ਅਸੀਂ ਬਰਾਮਦ ਕੀਤੀ ਹੈ।
ਕੀ ਕਰਦੇ ਸੀ ਇਹਨਾਂ ਵਾਹਨਾਂ ਨੂੰ? ਕੋਈ ਚੋਰੀ ਕਰਦੀ ਹੋਊਗੀ ਕੋਈ ਖਾਸ?
ਹਾਂਜੀ,
ਕਿਸ ਘਰ ਮਤਲਬ ਕਿ ਇਹ ਚੋਰੀ ਦੇ ਵਾਰਦਾਤ ਤੋਂ ਲੈਂਦੇ ਸੀ, ਕੋਈ ਨਸ਼ਾ ਵਗੈਰਾ ਕਰਦੇ ਸੀ ਜਾਂ ਕੋਈ ਕਿਸੇ ਗੈਂਗ ਨਾਲ ਹੋਵੇ?
ਹਾਂ, ਨਹੀਂ, ਗੈਂਗ ਤੇ ਇਹ ਥੋੜ੍ਹੀ ਦੇਰ ਪਹਿਲਾਂ ਬਾਹਰ ਆਏ ਨੇ ਜੀ। ਇਹਨਾਂ ਤੇ ਪਹਿਲੇ ਮੁਕੱਦਮੇ ਦਰਜ ਸੀ। ਕਰੀਬ ਇਹਨਾਂ ਦੇ ਦੱਸਣ ਮੁਤਾਬਕ ਇਹ ਦੋ ਮਹੀਨੇ ਪਹਿਲਾਂ, ਢਾਈ ਮਹੀਨੇ ਪਹਿਲਾਂ ਜੇਲ੍ਹ ਤੋਂ ਬਾਹਰ ਆਏ ਨੇ ਤੇ ਪਹਿਲੇ ਇਹਨਾਂ ਦੇ ਪੇਰੈਂਟਸ ਨੇ ਇਹਨਾਂ ਨੂੰ ਬਾਹਰ ਕਹਿੰਦੇ ਵੀ ਨਿਗਰਾਨੀ ਰੱਖੀ ਹੈ ਸਾਡੇ ਤੇ। ਜਦ ਇਹ ਘਰੋਂ ਬਾਹਰ ਨਿਕਲ ਕੇ ਤੇ ਫਿਰ ਅੰਜਾਮ ਨੂੰ ਇਹਦੀਆਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣਾ ਸ਼ੁਰੂ ਕਰਤਾ ਇਹਨਾਂ ਨੇ।
ਹੋਰ ਵੀ ਸਾਥੀ ਸਰ ਇਹਨਾਂ ਦੇ ਹੈਗੇ ਨਾਲ ਇਹਨਾਂ ਦੇ ਕੋਈ?
ਦੋ ਹੀ ਸਾਡੇ ਕੋਲ ਇਹ ਤਸਦੀਕ ਹੋਏ ਨੇ ਜੀ, ਬਾਕੀ ਅਜੇ ਮੈਟਰ ਆਫ ਇਨਵੈਸਟੀਗੇਸ਼ਨ ਹੈ। ਇਨਵੈਸਟੀਗੇਸ਼ਨ ਤੋਂ ਬਾਅਦ ਅਗਲਾ ਨੈਕਸਟ ਖੁਲਾਸਾ ਹੋਏਗਾ।
ਇਹ ਕਾਬੂ ਕਿਵੇਂ ਆਏ ਜੀ ਚੋਰ? ਕਿਵੇਂ ਪਤਾ ਲੱਗੀ ਵੀ ਇਹ ਤੁਹਾਨੂੰ ਹੈਗੇ?
ਇਹ ਅਸੀਂ ਇੱਥੇ ਚੋਰੀ ਕੀਤੀ ਸੀਗੀ ਜੀ ਇਹਨਾਂ ਕਾਰ ਸਾਡੀ ਜਨ ਦੀ ਜਨ ਕਾਰ ਚੋਰੀ ਕੀਤੀ ਸੀਗੀ, ਜਿਹਦੀ ਸਾਨੂੰ ਇਤਲਾਹ ਥਾਣੇ ਮਿਲਣ ਤੋਂ ਕੁਝ ਹੀ ਸਮੇਂ ਬਾਅਦ ਅਸੀਂ ਸੀ ਸੀ ਟੀ ਵੀ ਕੈਮਰਿਆਂ ਦੀ ਮਦਦ ਨਾਲ ਅਸਾਂ ਇਹਦੀ ਤਫਤੀਸ਼ ਕਰ ਰਹੇ ਸੀ, ਇਨਵੈਸਟੀਗੇਟ ਕਰ ਰਹੇ ਸੀ। ਇਨ ਬਿਟਵੀਨ ਇਹਨਾਂ ਸਾਡੇ ਇਹ ਸੰਪਰਕ 'ਚ ਆ ਗਏ ਤੇ ਇਹਨਾਂ ਤੋਂ ਅਸੀਂ ਇਹ ਉਹਦੀ ਨਾਕਾਬੰਦੀ ਦੌਰਾਨ ਜਾਂ ਜਿਵੇਂ ਵੀ ਅਸੀਂ ਉਹਨਾਂ ਦੀ ਇਨਵੈਸਟੀਗੇਟ ਕਰ ਰਹੇ ਸੀ, ਅਸੀਂ ਇਹਨਾਂ ਨੂੰ ਅਰੈਸਟ ਕੀਤਾ।
ਸਰ, ਇਹ ਜਨਕਾਰ ਤੇ ਮੋਟਰਸਾਈਕਲ ਕਿੱਥੋਂ ਦੇ ਨੇ, ਪਤਾ ਲੱਗਿਆ?
ਇਹਦੀ ਮੋਟਰਸਾਈਕਲ ਇੱਕ ਅਸੀਂ ਧੂਰੀ ਤੋਂ ਬਰਾਮਦ ਕਰਕੇ ਲਿਆਂਦਾ ਜੀ। ਇੱਦਾਂ ਵੱਖ-ਵੱਖ ਥਾਵਾਂ ਤੋਂ ਇਹ ਜਿੱਥੇ ਇਹਨਾਂ ਜਾ ਕੇ ਲੁਕਾ ਛੁਪਾ ਕੇ ਰੱਖੇ ਸੀ, ਉੱਥੋਂ ਅਸੀਂ।
ਜਿਹੜਾ ਬੰਦੇ ਕਿਸੇ ਨੂੰ ਵੇਚਦੇ ਸੀ, ਉਹ ਆਇਡੈਂਟੀਫਾਈ ਹੋ ਗਿਆ ਕੌਣ ਹੈ ਜਿਹਨੇ ਵੇਚਦੇ ਸੀ?
ਹਾਂਜੀ, ਹਾਂ, ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਅੱਗੇ ਅਸੀਂ ਤਫਤੀਸ਼ ਕਰ ਰਹੇ ਹਾਂ। ਜਿਵੇਂ ਜਿਵੇਂ ਹੋਏਗਾ ਆਪਾਂ ਖੁਲਾਸਾ ਕਰਾਂਗੇ ਜੀ ਸਰ।